ਸ਼ੂਬਾ ਸਰਕਾਰ ਪੰਜਾਬ ਚ ਲਗਾਤਾਰ ਨਸ਼ਿਆਂ ਦੇ ਵਿਰੁੱਧ ਕਾਰਵਾਈ ਜਿਹੜੀ ਆ ਉਹ ਕਰ ਰਹੀ ਹੈ ਤੇ ਜਿਹੜੇ ਡਰੱਗ ਪੈਡਲਰ ਨੇ ਅੰਦਰ ਹੋ ਰਹੇ ਨੇ ਜਾਂ ਪੰਜਾਬ ਛੱਡ ਕੇ ਭੱਜ ਰਹੇ ਆ ਪਰ ਅੱਜ ਜਿਹੜੇ ਸਾਡੇ ਨੌਜਵਾਨ ਨਸ਼ੇ ਚ ਲੱਗ ਚੁੱਕੇ ਸੀ ਉਹਨਾਂ ਨੂੰ ਨਸ਼ੇ ਚੋਂ ਕੱਢਿਆ ਵੀ ਜਾ ਰਿਹਾ ਤੇ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਜਿਹੜੀ ਕੋਸ਼ਿਸ਼ ਆ ਹੋ ਰਹੀ ਹੈ ਤੇ ਇਸ ਤੋਂ ਪਹਿਲਾਂ ਵੀ ਜਿਹੜੇ ਨੌਜਵਾਨ ਨਸ਼ੇ ਚ ਲੱਗੇ ਮੈਂ ਸਮਝਦਾ ਪਿਛਲੇ ਵੀ 25 ਸਾਲਾਂ ਚ ਉਹਦਾ ਵੱਡਾ ਕਾਰਨ ਸੀ ਕਿ ਬੇਰੁਜ਼ਗਾਰੀ ਪੰਜਾਬ ਚ ਵਧੀ ਜੀਦੇ ਕਰਕੇ ਉਹ એનર્ਜੀ ਸਹੀ ਜਗ੍ਹਾ ਚੈਨਲਾਈਜ਼ ਨਹੀਂ ਹੋ ਪਾਈ ਤੇ ਨਸ਼ੇ ਵਾਲੇ ਪਾਸੇ ਜਿਹੜੇ ਨੌਜਵਾਨ ਲੱਗੇ ਕਿਉਂਕਿ ਪਿਛਲੇ 20-25 ਸਾਲ ਚ ਸਰਕਾਰੀ ਨੌਕਰੀਆਂ ਵੀ ਘਟ-ਕੱਢੀਆਂ ਗਈਆਂ ਤੇ ਇੰਡਸਟਰੀ ਵੀ ਪੰਜਾਬ ਦੇ ਵਿੱਚ ਨਹੀਂ ਆਈ ਕਿਉਂਕਿ ਉਸ ਸਮੇਂ ਦੀਆਂ ਸਰਕਾਰਾਂ ਦੇ ਕਾਮ ਜੀ ਗੱਲ ਸੀ ਕਿ ਜਿਹੜੇ ਲੀਡਰ ਸੀ ਆਪਣੇ ਹਿੱਸੇ ਜਿਹੜੇ ਇੰਡਸਟਰੀਅਲ ਤੋਂ ਮੰਗ ਲੈਂਦੇ ਸੀ ਜਿਦੇ ਕਰਕੇ ਇੰਡਸਟਰੀ ਨੇ ਪੰਜਾਬ ਦੇ ਵੱਲ ਮੂੰਹ ਹੀ ਨਹੀਂ ਕੀਤਾ ਤੇ ਅੱਜ ਵੀ ਜ਼ਰੂਰਤ ਹੈ ਇਹ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਪੰਜਾਬ ਦੇ ਵਿੱਚ ਇੰਡਸਟਰੀ ਆਵੇ ਤੇ ਇਦਾਂ ਦਾ ਮਾਹੌਲ ਬਣੇ ਕਿ ਇਨਵੈਸਟਮੈਂਟ ਪੰਜਾਬ ਦੇ ਵਿੱਚ ਆਵੇ ਪਰ ਅੱਜ ਬਾਰਡਰ ਸਾਡੇ ਜਿਹੜੇ ਬੰਦ ਹੋਣ ਦੇ ਕਾਰਨ ਇਦਾਂ ਦਾ ਜਿਹੜਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਸੀ ਕਿ ਇੰਡਸਟਰੀ ਜਿਹੜੀ ਹੈਗੀ ਵੀ ਸੀ ਉਹ ਪੰਜਾਬ ਤੋਂ ਜਾ ਰਹੀ ਹੈ ਤੋਂ ਅਸੀਂ ਪਿਛਲੇ ਦਿਨੀ ਸਾਡੇ ਜਿਹੜੇ ਕਿਸਾਨ ਭਰਾ ਧਰਨੇ ਤੇ ਬੈਠੇ ਆ ਅਸੀਂ ਹਮੇਸ਼ਾ ਉਹਨਾਂ ਦਾ ਸਮਰਥਨ ਕੀਤਾ ਤੇ ਪੰਜਾਬ ਦੇ ਸਾਰੇ ਵਰਗਾਂ ਨੇ ਕੀਤਾ ਕੋਈ ਵੀ ਪਿੱਛੇ ਨਹੀਂ ਹਟਿਆ ਤੇ ਅੱਜ ਵੀ ਕਰ ਰਹੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ ਅਸੀਂ ਇਹ ਬੇਨਤੀ ਜਿਹੜੀ ਕੀਤੀ ਸੀ ਕਿ ਤੁਸੀਂ ਇੱਕ ਪਾਸ ਦਾ ਬਾਰਡਰ ਖੋਲ੍ਹ ਦਿਓ ਕਿਉਂਕਿ ਉੱਥੇ ਬਾਰਡਰ ਤੇ ਬੈਠਣ ਨਾਲ ਜਿਹੜੀ ਭਾਜਪਾ ਦਿੱਲੀ ਚ ਬੈਠੇ ਉਹਨਾਂ ਨੂੰ ਕੀ ਨੁਕਸਾਨ ਹੋ ਰਿਹਾ ਹੈ ਕੇਂਦਰ ਸਰਕਾਰ ਨੂੰ ਕੀ ਨੁਕਸਾਨ ਹੋ ਰਿਹਾ ਉਹ ਸਿੱਧਾ ਸਿੱਧਾ ਜਿਹੜਾ ਨੁਕਸਾਨ ਹੈ ਉਹ ਸੂਬੇ ਨੂੰ ਪੰਜਾਬ ਸਰਕਾਰ ਨੂੰ ਹੋ ਰਿਹਾ ਸਰਕਾਰ ਦਾ ਵੀ ਸੈਂਕੜੇ ਕਰੋੜ ਦਾ ਲਾਸ ਹੋ ਰਿਹਾ ਵਪਾਰ ਦਾ ਵੀ ਹੋ ਰਿਹਾ ਤੇ ਬੇਰੁਜ਼ਗਾਰੀ ਵੀ ਪੰਜਾਬ ਚ ਵੱਧ ਰਹੀ ਹੈ ਜਦੋਂ ਇੰਡਸਟਰੀ ਪੰਜਾਬ ਤੋਂ ਜਾ ਰਹੀ ਹੈ ਸੋ ਅਸੀਂ ਬੇਨਤੀ ਕੀਤੀ ਸੀ ਉਹ ਹੱਲ ਕੋਈ ਉਹਦਾ ਨਹੀਂ ਹੋਇਆ ਇਸੇ ਕਰਕੇ ਜਿਹੜੇ ਬਾਰਡਰ ਨੇ ਉਹ ਖਲਬਾਏ ਗਿਆ ਕਿ ਪੰਜਾਬ ਦਾ ਦਾ ਰੈਵਨਿਊ ਦਾ ਲਾਸ ਹੈ ਉਹ ਵੀ ਪੂਰਾ ਹੋਵੇ ਤੇ ਇੰਡਸਟਰੀ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਆਵੇ ਕਿਉਂਕਿ ਪੰਜਾਬ ਨਾ 2003 ਤੱਕ ਉਹ ਸੂਬਾ ਸੀ ਜਿਹਦਾ ਦੇਸ਼ ਦੀ ਜੀਡੀਪੀ ਦੇ ਵਿੱਚ ਕਹ ਲਓ ਵੀ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਦੇਣ ਵਾਲੇ ਸੂਬਿਆਂ ਦੇ ਵਿੱਚੋਂ ਇੱਕ ਸੀ ਪਰ ਤੁਸੀਂ ਦੇਖੋ ਵੀ ਅੱਜ ਅਸੀਂ 19ਵੇਂ ਨੰਬਰ ਤੇ ਚਲੇ ਗਏ ਹਾਂ ਕੰਟਰੀਬਿਊਸ਼ਨ ਦੇ ਵਿੱਚ ਇਹਦੇ ਮਤਲਬ ਦੇਖੋ ਵੀ ਸਾਡੀ ਅਰਥਵਿਵਸਥਾ ਜਿਹੜੀ ਹੈ ਕਿੱਧਰ ਨੂੰ ਜਾ ਰਹੀ ਹੈ ਸੋ ਅੱਜ ਦੇਸ਼ 'ਚ ਸਾਡੀ ਪੰਜਾਬ ਦੀ ਅਰਥਵਿਵਸਥਾ ਜਿਹੜੀ ਹੈ ਉਹ ਤਾਂ ਹੀ ਮਜਬੂਤ ਹੋਊਗੀ ਜੇ ਰਜਗਾਰ ਮਿਲੂਗਾ ਰਜਗਾਰ ਤਾਂ ਮਿਲੂਗਾ ਜੇ ਜਦਤੀ ਆਊਗੀ ਸੋ ਮੈਂ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਨਾ ਕਿਉਂਕਿ ਮੈਂ ਆਪ ਖੁਦ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਅਸੀਂ ਹਮੇਸ਼ਾ ਤੁਹਾਡਾ ਸਮਰਥਨ ਕੀਤਾ ਤੇ ਹੋਣ ਵਾਲੇ ਸਮੇਂ 'ਚ ਵੀ ਕਰਾਂਗੇ ਪਰ ਆਪਾਂ ਧਰਨਾ ਪ੍ਰਦਰਸ਼ਨ ਉੱਥੇ ਕਰੀਏ ਜਿੱਥੇ ਜਿਹੜਾ ਕੋਈ ਨੁਕਸਾਨ ਹੈ ਕੇਂਦਰ ਨੂੰ ਹੋਵੇ ਤਾਂ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਹੋਵੇ ਅਸੀਂ ਇਹਨਾਂ ਸਮੱਸਿਆਵਾਂ ਲਈ ਤੁਹਾਡੇ ਨਾਲ ਆ ਪਰ ਆਪਾਂ ਬਾਰਡਰ ਬੰਦ ਕਰਕੇ ਜਿਹੜਾ ਪੰਜਾਬ ਦਾ ਜਿਹੜਾ ਨੁਕਸਾਨ ਹੈ ਉਹ ਨਾ ਕਰੀ ਬਹੁਤ ਬਹੁਤ ਧੰਨਵਾਦ